ਸਾਡੇ ਕੋਲ ਚੱਗੇ-ਚੱਗੇ ਕੰਮ ਕਰਾਏ ਹੋ ਸਾਡੇ ਕੋਲ ਕਰਤਾਨਾ ਕਰਾਏ ਹੋ ਇਹ ਅਰਦਾਸ ਪ੍ਰਮਾਤਮਾ ਤੋਂ ਬਸ ਕਰਨਾ ਆਇਆ ਅਸੀਂ ਮਹਾਰਾਜੀ ਦੀ ਗੁਰੂ ਮਹਾਰਾਜੀ ਦੀ ਹਜ਼ੂਰੀ ਤੁਸੀਂ ਪ੍ਰਣ ਕਰਨਾ ਆਇਆ ਅਸੀਂ ਕੰਮ ਜੱਗਾ ਕਰਾਂਗੇ ਦਵਾਰ ਨੂੰ ਪਟਕੀਆਂ ਤੇ ਲੈ ਕੇ ਜਾਵਾਂਗੇ ਇਹ ਜਦੋਂ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਸੀ ਉਦੋਂ ਵੀ ਇਥੋਂ ਚਿਹ ਦੀ ਕਾਲਤਾਕਰ ਸਾਹਿਬ ਤੋਂ ਉਹ ਦੱਸਦਾ ਲੈ ਕੇ ਤੇ ਅੱਜ ਜਿੱਤਣ ਦੀ ਖੁਸ਼ੀ ਤੋਂ ਬਾਅਦ ਵੀ ਮੈਂ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਆਇਆ ਅਸੀਂ ਹਮੇਸ਼ਾ ਹੀ ਗੁਰੂ ਸਾਹਿਬ ਨੂੰ ਕਾਲਤਾਕਰ ਸਾਹਿਬ ਨੂੰ ਸਵਾਰਥਿਤ ਆ ਇਕਾ ਸਦੀ ਸਿੱਖਾਂ ਦੀ ਸਰਮੋਰ ਸੰਸਥਾ ਔਰ ਹਮੇਸ਼ਾ ਹੀ ਗੁਰੂ ਸਾਹਿਬ ਨੂੰ ਸਮਰਪਿਤ ਹਾਇਤ ਸਮਰਪਿਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰੂ ਮਾਰਿਆ ਦਾ ਸ਼ੁਕਰਾਨਾ ਕਰਨ ਆਏ ਆ ਜੀ ਇਹ ਜਦੋਂ ਇਲੈਕਸ਼ਨ ਦੀ ਸ਼ੁਰੂਆਤ ਕੀਤੀ ਸੀ ਉਦੋਂ ਵੀ ਇਥੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਔਰ ਅਸਰ ਲੈ ਕੇ ਕੀਤੀ ਸੀ ਤੇ ਅੱਜ ਜਿੱਤਣ ਦੀ ਖੁਸ਼ੀ ਤੋਂ ਬਾਅਦ ਵੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਆ हमेशा ही गुरु साहब अकाल तखत साहब नर्पित हाँ ना कि व्यक्ति विशेष और ना ही किसी पार्टी सिखाड़ संस्था और हमेशा ही गुरु साहब समर्पित है समर्पित रहे वाहू जी का खालसा वाह वाह जी का खालसा वाह फ इलैक्शन हुई सीफ खालसा दवान के अहदेदारा दी और सारे अहदेदार अज हरिमंदर साहब ਮੱਥਾ ਟੇਕਣ ਆਏ ਆ ਸਿਰ ਚਕਾਉਣ ਆਏ ਆ ਔਰ ਮਹਾਰਾਜ ਦੀ গুরু ਮਹਾਰਾਜ ਦੀ ਹਜ਼ੂਰੀ ਤੇ ਸਿਪਰਣ ਕਰਨਾ ਆਏ ਆ ਤੇ ਸੇ ਕੰਮ ਚੱਗਾ ਕਰਾਂਗੇ ਦਿਵਾਨ ਨੂੰ ਬਣੰਦੀਆਂ ਤੇ ਲੈ ਕੇ ਜਾਵਾਂਗੇ ਤੇ ਪ੍ਰਮਾਤਮਾ ਪਾਸੋਂ ਉਹ ਟਾਹਸਰਾ ਲੈਣ ਆਏ ਆ ਕਿ ਸਾਡੇ ਸਿਰ ਤੇ ਹੱਥ ਰੱਖਿਓ ਮਹਾਰਾਜ ਔਰ ਸੜਕੋ ਚੱਗੇ ਚੱਗੇ ਕੰਮ ਕਰਾਇਓ ਸਾਡੇ ਕੋਲ ਤਰਸਨਾ ਕਰਿਓ ਇਹ ਅਰਦਾਸ ਪ੍ਰਮਾਤਮਾ ਪਾਸ ਕਰਨਾ ਆਏ ਆ ਅਸੀਂ ਤੇ ਦਿਵਾਨ ਨੂੰ ਉਹਦੀਆਂ ਪੁਰਾਣੀਆਂ ਬਣੰਦੀਆਂ ਸੀ ਇਸੇ ਸਥਾਨ ਤੇ ਲੈ ਕੇ ਜਾਵਾਂਗੇ